ਬਹੁਤ ਸਾਰੇ ਵੀਰ ਭੈਣ ਅਕਸਰ ਇਹ ਸਵਾਲ ਕਰਦੇ ਆ ਕਿ ਆਪਸ਼ਨ ਟ੍ਰੇਡਿੰਗ ਸਿੱਖਣ ਦੇ ਲਈ ਕਿੱਥੋਂ ਅਸੀਂ ਸਟਾਰਟ ਕਰੀਏ, ਸਭ ਤੋਂ ਪਹਿਲਾਂ ਕੀ ਸਿੱਖੀਏ ਤੇ ਟੋਟਲ ਕਿੰਨੀਆਂ ਚੀਜ਼ਾਂ ਸਿੱਖਣੀਆਂ ਪੈਣਗੀਆਂ ਆਪਸ਼ਨ ਟ੍ਰੇਡਿੰਗ ਕਰਨ ਦੇ ਲਈ। ਸੋ ਅੱਜ ਇਸੇ ਸਵਾਲ ਦਾ ਤੁਹਾਡਾ ਜਿਹੜਾ ਹੱਲ ਹੈ ਉਹ ਦੇਣ ਵਾਲੇ ਤੁਹਾਨੂੰ, ਇਸੇ ਸਵਾਲ ਦਾ ਜਿਹੜਾ ਉੱਤਰ ਹੈ ਉਹ ਤੁਹਾਨੂੰ ਦੇਣ ਵਾਲੇ ਆ। ਸੋ ਦੇਖੋ, ਆਪਸ਼ਨ ਟ੍ਰੇਡਿੰਗ ਸਿੱਖਣ ਦੇ ਲਈ 10 ਜਿਹੜੀਆਂ ਚੀਜ਼ਾਂ ਮੇਨ ਜਿਹੜੀਆਂ 10 ਚੀਜ਼ਾਂ ਹੈ, ਵੈਸੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਐਡ ਆਨ ਕਰ ਸਕਦੇ ਹੋ ਤੁਸੀਂ, ਪਰ ਜਿਹੜੀਆਂ ਮੇਨ 10 ਚੀਜ਼ਾਂ ਹੈ ਸੋ ਉਹਨਾਂ ਦੀ ਲਿਸਟ ਤੁਹਾਨੂੰ ਦਵਾਂਗੇ ਅੱਜ। ਸੋ ਇਹ ਜਿਹੜੀਆਂ ਚੀਜ਼ਾਂ ਇਹ ਸਿੱਖਣੀਆਂ ਬਹੁਤ ਜ਼ਰੂਰੀ ਹੈ ਤੇ ਇਹਨਾਂ ਚੀਜ਼ਾਂ ਬਾਰੇ ਵੀਡੀਓਜ਼ ਪਾਈਆਂ ਹੋਈਆਂ ਜਾਂ ਫਿਰ ਨਹੀਂ ਪਾਈਆਂ ਹੋਈਆਂ, ਉਹਨਾਂ ਬਾਰੇ ਵੀ ਤੁਹਾਨੂੰ ਇਨਫੋਰਮ ਕਰਾਂਗੇ ਇਸ ਵੀਡੀਓ ਦੇ ਵਿੱਚ। ਸੋ ਸਭ ਤੋਂ ਪਹਿਲੀ ਚੀਜ਼, ਵੀਡੀਓ ਨੂੰ ਪੂਰਾ ਦੇਖਿਓ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਇਹ ਜ਼ਿਆਦਾ ਲੰਮਾ ਨਹੀਂ, ਛੋਟਾ ਜਿਹਾ ਵੀਡੀਓ ਹੋਊਗਾ। ਸੋ ਸਭ ਤੋਂ ਪਹਿਲੀ ਚੀਜ਼ ਸਪੋਰਟ ਤੇ ਰੈਜ਼ਿਸਟੈਂਸ, ਇਹ ਸਿੱਖਣਾ ਜ਼ਰੂਰੀ ਆ। ਸਪੋਰਟ ਤੇ ਰੈਜ਼ਿਸਟੈਂਸ ਬਾਰੇ 2-3 ਵੀਡੀਓ ਪਾਈਆਂ ਹੋਈਆਂ ਆਪਾਂ ਚੈਨਲ ਤੇ। ਇੱਕ ਜਿਹੜਾ ਆਪਸ਼ਨ ਟ੍ਰੇਡਿੰਗ ਵਾਲਾ ਕੋਰਸ ਆ ਉਹਦੇ ਵਿੱਚ ਵੀਡੀਓ ਆ, ਉਸ ਤੋਂ ਇਲਾਵਾ ਵੀ 2-3 ਵੀਡੀਓਜ਼ ਇਹਦੇ ਬਾਰੇ ਪਾਈਆਂ ਹੋਈਆਂ। ਉਸ ਤੋਂ ਬਾਅਦ ਨੰਬਰ 2 ਟ੍ਰੈਂਡਸ। ਤਿੰਨ ਪ੍ਰਕਾਰ ਦੇ ਟ੍ਰੈਂਡ ਹੁੰਦੇ ਆ, up trend, down trend, sideways. ਇਹਦੇ ਬਾਰੇ ਵੀ ਦੋ ਵੀਡੀਓਜ਼ ਪਾਈਆਂ ਹੋਈਆਂ ਚੈਨਲ ਤੇ, ਇੱਕ ਕੋਰਸ ਦੇ ਵਿੱਚ ਆ ਤੇ ਇੱਕ ਉਤਰਾ ਵੀਡੀਓ ਪਾਈ ਹੋਈ ਆ। ਉਸ ਤੋਂ ਬਾਅਦ number 3 candle stick pattern. Candle stick pattern ਜਿਵੇਂ ਦੇਖੋ ਹੈਮਰ, ਸ਼ੂਟਿੰਗ ਸਟਾਰ, ਜਿਨ੍ਹਾਂ ਬਾਰੇ ਅਕਸਰ ਆਪਾਂ ਗੱਲ ਕਰਦੇ ਹਾਂ WhatsApp channel ਤੇ ਵੀ ਜਾਂ ਫਿਰ ਸ਼ਾਰਟ ਵੀਡੀਓਜ਼ ਦੇ ਵਿੱਚ ਵੀ। ਸੋ ਇਹਨਾਂ ਬਾਰੇ ਵੀ ਵੀਡੀਓਜ਼ ਪਾਏ ਹੋਏ ਆ ਤੇ ਇਹਨਾਂ ਬਾਰੇ ਵੀ ਦੇਖੋ ਇੱਕ ਵਾਰ ਨਹੀਂ ਦੋ ਵਾਰ ਵੀਡੀਓਜ਼ ਪਾਏ ਹੋਏ ਆ। ਇੱਕ ਤਾਂ ਦੇਖੋ ਜਿਹੜਾ ਆਪਸ਼ਨ ਟ੍ਰੇਡਿੰਗ ਦਾ ਕੋਰਸ ਆ ਫ੍ਰੀ ਵਾਲਾ, ਉਹਦੇ ਵਿੱਚ ਆਪਾਂ ਵੀਡੀਓ ਪਾਏ ਦੇ। ਦੂਜੀ ਗੱਲ ਇਹ ਆ ਕਿ ਜਿਹੜਾ ਦੇਖੋ ਉਸ ਤਰ੍ਹਾਂ ਵੀ ਆਪਾਂ YouTube ਤੇ ਦੂਜੀ ਵਾਰ ਵੀ ਇਹਦੇ ਵੀਡੀਓ ਪਾਏ ਹੋਏ ਆ। ਸੋ ਇਹ ਵੀ ਤੁਸੀਂ ਦੇਖ ਸਕਦੇ ਜੋ ਤੇ ਵੀਡੀਓ ਵੇਖ ਕੇ ਸਮਝ ਸਕਦੇ ਜੋ। ਨੰਬਰ 4 ਪ੍ਰਾਈਸ ਐਕਸ਼ਨ, ਮਾਰਕੀਟ ਕਿਵੇਂ ਚੱਲਦੀ ਆ, ਅਪ ਟ੍ਰੈਂਡ ਦੇ ਵਿੱਚ ਕਿਵੇਂ ਚੱਲਦੀ, ਡਾਊਨ ਟ੍ਰੈਂਡ ਦੇ ਵਿੱਚ ਕਿਵੇਂ ਚੱਲਦੀ ਹੈ ਤੇ ਮਾਰਕੀਟ ਦੇ ਪ੍ਰਾਈਸ ਐਕਸ਼ਨ ਤੋਂ ਆਪਾਂ ਨੂੰ ਕਿਵੇਂ ਪਤਾ ਲੱਗਦਾ ਕਿ ਅੱਗੇ ਮਾਰਕੀਟ ਦੇ ਵਿੱਚ ਕੀ ਹੋਣਾ, ਉੱਤੇ ਜਾਣਾ ਜਾਂ ਫਿਰ ਥੱਲੇ ਜਾਣਾ। ਸੋ ਇਹ ਬਹੁਤ ਇੰਪੋਰਟੈਂਟ ਚੀਜ਼ ਆ, ਇਹਦੇ ਬਾਰੇ ਦੋ ਵੀਡੀਓਜ਼ ਪਾਏ ਹੋਏ ਆ। ਸੋ ਉਹਨਾਂ ਦੋਨਾਂ ਵੀਡੀਓ ਨੂੰ ਦੇਖੋ ਤੇ ਸਮਝੋ। ਨੰਬਰ 5 ਡੇ ਟਾਈਮ ਫਰੇਮ ਐਨਾਲਿਸਿਸ, ਇਹਦੇ ਬਾਰੇ ਵੀਡੀਓ ਤੁਹਾਨੂੰ ਬਹੁਤ ਘੱਟ ਮਿਲੂਗੀ YouTube ਤੇ, ਕਿਉਂਕਿ ਇਹਦੇ ਉੱਤੇ ਫੋਕਸ ਬਹੁਤ ਘੱਟ ਲੋਕ ਕਰਦੇ ਆ। ਸੋ ਡੇ ਟਾਈਮ ਫਰੇਮ ਐਨਾਲਿਸਿਸ ਦੇ ਨਾਲ ਆਪਾਂ ਨੂੰ ਕੀ ਪਤਾ ਲੱਗਦਾ ਕਿ ਅਗਲੇ ਦਿਨ ਮਾਰਕੀਟ ਦੇ ਵਿੱਚ ਕੀ ਹੋ ਸਕਦਾ, ਅਗਲੇ ਦਿਨ ਮਾਰਕੀਟ ਉੱਤੇ ਜਾਊਗੀ ਜਾਂ ਫਿਰ ਥੱਲੇ ਜਾਊਗੀ। ਸੋ ਮਾਰਕੀਟ ਦਾ ਐਨਾਲਿਸਿਸ ਕਰਕੇ ਪਤਾ ਕਰਨਾ ਕਿ ਅਗਲੇ ਦਿਨ ਮਾਰਕੀਟ ਕਿੱਧਰ ਜਾਊਗੀ। ਸੋ ਇਸ ਚੀਜ਼ ਦਾ ਬਾਕੀ ਰਿਜ਼ਲਟ ਤੁਸੀਂ ਦੇਖ ਹੀ ਚੁੱਕੇ ਜੋ WhatsApp channel ਤੇ ਆਪਾਂ ਡੇਲੀ ਡੇ ਟਾਈਮ ਫਰੇਮ ਐਨਾਲਿਸਿਸ ਕਰਕੇ ਤੁਹਾਨੂੰ ਦੱਸੀਦਾ ਕਿ ਅੱਜ ਮਾਰਕੀਟ ਉੱਤੇ ਜਾਊਗੀ ਜਾਂ ਫਿਰ ਅੱਜ ਥੱਲੇ ਜਾਊਗੀ, ਤੇ ਉਸੇ ਤਰ੍ਹਾਂ ਹੀ ਹੁੰਦਾ ਹੈ। ਇਹ ਹੋ ਗਿਆ। ਸੋ ਇਹਦੇ ਬਾਰੇ ਵੀ ਦੇਖੋ ਵੀਡੀਓ ਪਾਈ ਹੋਈ ਹੈ। ਨੰਬਰ 6 ਰਿਸਕ ਟੂ ਰਿਵਾਰਡ, ਕਿ ਜਦੋਂ ਆਪਾਂ ਟ੍ਰੇਡ ਕਰਨੀ ਆ ਉਹਦੇ ਵਿੱਚ ਆਪਣਾ ਜਿਹੜਾ ਸਟਾਪ ਲਾਸ ਆ ਉਹ ਕਿੰਨਾ ਤੇ ਉਹਦੇ ਮੁਕਾਬਲੇ ਜਿਹੜਾ ਪ੍ਰੋਫਿਟ ਆਪਾਂ ਨੂੰ ਮਿਲ ਰਿਹਾ ਉਹ ਕਿੰਨਾ ਹੈ। ਰਿਸਕ ਆਪਣਾ ਮਤਲਬ ਸਟਾਪ ਲਾਸ ਤੇ ਰਿਵਾਰਡ ਮਤਲਬ ਪ੍ਰੋਫਿਟ। ਸੋ ਇਹਦੇ ਬਾਰੇ ਵੀ ਇੱਕ ਵੀਡੀਓ ਪਾ ਕੇ ਉਹਦੇ ਵਿੱਚ ਵਿਸਤਾਰ ਨਾਲ ਦੱਸਿਆ ਹੋਇਆ, ਸੋ ਉਸ ਵੀਡੀਓ ਨੂੰ ਜਰੂਰ ਦੇਖੋ। ਨੰਬਰ 7 ਮੋਸਟ ਇੰਪੋਰਟੈਂਟ ਚੀਜ਼ ਟ੍ਰੇਡਿੰਗ ਰੂਲਸ। ਸਾਰਾ ਕੁਝ ਸਿੱਖ ਵੀ ਲਿਆ ਜੇ ਤੇ ਟ੍ਰੇਡਿੰਗ ਰੂਲਸ ਬਣਾ ਕੇ ਉਹਨਾਂ ਨੂੰ ਫੋਲੋ ਕਰਨਾ ਜ਼ਰੂਰੀ ਹੈ। ਸੋ ਟ੍ਰੇਡਿੰਗ ਰੂਲਸ ਬਾਰੇ ਵੀ ਇੱਕ ਵੀਡੀਓ ਪਾਈ ਹੋਈ ਆ, ਉਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਸਮਝੋ।
ਉਸ ਤੋਂ ਬਾਅਦ ਆ ਜਾਂਦੀ ਹੈ ਚਾਰਟ ਪੈਟਰਨਸ। ਚਾਰਟ ਪੈਟਰਨ ਕਿਹੜੇ ਆ? ਚਾਰਟ ਪੈਟਰਨ ਜਿਵੇਂ ਦੇਖੋ ਆਪਣਾ ਹੋ ਗਿਆ ਐਮ ਪੈਟਰਨ, ਡਬਲਿਊ ਪੈਟਰਨ। ਸੋ ਇਹ ਜਿਹੜੀਆਂ ਚੀਜ਼ਾਂ ਇਹ ਚਾਰਟ ਪੈਟਰਨ ਦੇ ਵਿੱਚ ਆਉਂਦੀਆਂ। ਸੋ ਚਾਰਟ ਪੈਟਰਨ ਬਾਰੇ ਵੀ ਵੀਡੀਓਜ਼ ਪਾਏ ਹੋਏ ਆ ਤੇ ਚਾਰਟ ਪੈਟਰਨ ਵਾਲੇ ਵੀਡੀਓ ਵੇਖ ਕੇ ਤੁਸੀਂ ਚਾਰਟ ਪੈਟਰਨ ਵੀ ਸਿੱਖ ਸਕਦੇ ਜੋ। ਉਸ ਤੋਂ ਬਾਅਦ ਆ ਨੰਬਰ 9, ਕਾਲ ਪੁੱਟ। ਕਾਲ ਪੁੱਟ ਮਤਲਬ ਕਿ ਕਾਲ ਪੁੱਟ ਕੀ ਹੁੰਦੀ ਹੈ ਤੇ ਜਦੋਂ ਮਾਰਕੀਟ ਉੱਤੇ ਜਾਂਦੀ ਉਦੋਂ ਆਪਾਂ ਕੀ ਲੈਣਾ, ਜਦੋਂ ਮਾਰਕੀਟ ਥੱਲੇ ਆਉਂਦੀ ਉਦੋਂ ਆਪਾਂ ਕੀ ਲੈਣਾ, ਕਾਲ ਲੈਣਾ ਜਾਂ ਫਿਰ ਪੁੱਟ ਲੈਣਾ। ਸੋ ਵਿਸਤਾਰ ਦੇ ਨਾਲ ਉਸ ਵੀਡੀਓ ਦੇ ਵਿੱਚ ਇਹਨਾਂ ਚੀਜ਼ਾਂ ਬਾਰੇ ਵੀ ਦੱਸਿਆ ਹੋਇਆ। ਸੋ ਵੀਡੀਓ ਦੇਖ ਕੇ ਤੁਸੀਂ ਕਾਲ ਪੁੱਟ ਬਾਰੇ ਸਿੱਖ ਸਕਦੇ ਜੋ। ਨੰਬਰ 10, OI data. ਬਹੁਤ ਸਾਰੇ ਲੋਕ ਇਹਦੇ ਬਾਰੇ ਗੱਲ ਕਰਦੇ ਆ ਅਕਸਰ ਕਿ OI data ਬਾਰੇ ਵੀ ਇੱਕ ਵੀਡੀਓ ਪਾਓ। ਸੋ OI data ਬਾਰੇ ਵੀ ਦੇਖੋ ਦੋ ਵੀਡੀਓ ਪਾਈਆਂ ਹੋਈਆਂ OI data ਬਾਰੇ। ਸੋ ਉਹਨਾਂ ਵੀਡੀਓਜ਼ ਦੇ ਵਿੱਚ ਵਿਸਤਾਰ ਦੇ ਨਾਲ ਦੱਸਿਆ OI data ਬਾਰੇ। ਸੋ OI data ਬਾਰੇ ਜਿਹੜੀਆਂ ਵੀਡੀਓਜ਼ ਪਾਈਆਂ ਹੋਈਆਂ, ਦੋਨੋਂ ਵੀਡੀਓ ਤੁਸੀਂ ਦੇਖ ਕੇ ਧਿਆਨ ਦੇ ਨਾਲ ਸਿੱਖ ਸਕਦੇ ਜੋ। ਸੋ ਫਿਲਹਾਲ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।